ਸਤਿ ਸ਼੍ਰੀ ਅਕਾਲ ਦੋਸਤੋ, ਅ, ਮੈਂ ਮਾਸਟਰ ਤੇਜਿੰਦਰਪਾਲ ਸਿੰਘ ਮਾਨਵਾਲਾ। ਅੱਜ ਇੱਕ ਵਿਸ਼ੇਸ਼ ਇੰਟਰਵਿਊ ਜਿਹੜੀ ਜਿ- ਜਿਸ ਸ਼ਖਸ ਦੀ ਆਪਾਂ ਕਰਨ ਜਾ ਰਹੇ ਹਾਂ, ਉਹ ਸ਼ਖਸ ਆਮ ਆਦਮੀ ਪਾਰਟੀ ਦਾ ਦੋ ਹਜ਼ਾਰ ਤੇਰਾਂ ਤੋਂ ਲੈ ਕੇ ਅ, ਕਹਿੰਦੇ ਹੁੰਦੇ ਆ ਜਿਵੇਂ ਅ, ਮੁੱਖ ਮੰਤਰੀ ਸਾਡੇ ਕਹਿੰਦੇ ਨੇ ਕਿ ਆਮ ਆਦਮੀ ਪਾਰਟੀ ਦੇ ਭਮੱਕੜ, ਉਹਨਾਂ ਭਮੱਕੜਾਂ ਦੇ ਵਿੱਚੋਂ ਇੱਕ ਭਮੱਕੜ ਜਤਿੰਦਰ ਸਿੰਘ ਸੋਹਲ, ਅ, ਪਿੰਡ ਭਗਵਾਨਗੜ੍ਹ, ਜ਼ਿਲ੍ਹਾ ਬਠਿੰਡਾ, ਉਹਨਾਂ ਨਾਲ ਆਪਾਂ ਅੱਜ ਗੱਲਬਾਤ ਕਰਾਂਗੇ ਕਿਉਂਕਿ ਉਹ ਬਹੁਤ ਜ਼ਿਆਦਾ ਪੀੜਤ ਨੇ। ਦੋ ਹਜ਼ਾਰ ਤੇਈ ਤੋਂ ਲੈ ਕੇ ਅ, ਉਸ ਸਮੱਸਿਆ ਨਾਲ ਪੀੜਤ ਨੇ ਜਿਸ ਸਮੱਸਿਆ ਨੂੰ ਲੈ ਕੇ ਅ, ਆਮ ਆਦਮੀ ਪਾਰਟੀ ਹੋਂਦ ਦੇ ਵਿੱਚ ਆਈ। ਅੰਨਾ ਹਜ਼ਾਰੇ ਅੰਦੋਲਨ ਦੀ ਗੱਲ ਕਰੀਏ, ਚਾਹੇ ਪੰਜਾਬ ਦੇ ਵਿੱਚ ਸਰਕਾਰ ਬਣਾਉਣ ਦੀ ਗੱਲ ਕਰੀਏ, ਚਾਹੇ ਦਿੱਲੀ ਦੇ ਵਿੱਚ ਸਰਕਾਰ ਬਣਾਉਣ ਦੀ ਗੱਲ ਕਰੀਏ, ਅ, ਜਿਸ ਮੁੱਦੇ ਨੂੰ ਸਭ ਤੋਂ ਜ਼ਿਆਦਾ ਅ, ਚੱਕਿਆ ਗਿਆ, ਉਛਾਲਿਆ ਗਿਆ, ਉਹ corruption ਦਾ ਮੁੱਦਾ ਸੀ, ਭ੍ਰਿਸ਼ਟਾਚਾਰ ਦਾ ਮੁੱਦਾ ਸੀ, ਅ, ਜਿਸ ਨੂੰ ਅੱਜ ਵੀ ਕੇਜਰੀਵਾਲ ਸਾਹਿਬ ਕਹਿੰਦੇ ਆ ਕਿ ਸਾਡੀ ਸਰਕਾਰ ਜਿਹੜੀ ਹੈ ਉਹ ਕੱਟੜ ਇਮਾਨਦਾਰ ਸਰਕਾਰ ਹੈ ਤੇ ਸਾਡੀ ਸਰਕਾਰ ਦੇ ਵਿੱਚ ਜਿੰਨੇ ਐਮਐਲਏ, ਮੰਤਰੀ ਜਾਂ ਜਿੰਨੇ ਚੇਅਰਮੈਨ ਜਾਂ ਜਿੰਨੇ ਅ, ਮਤਲਬ ਕਿ ਅ, ਅਹੁਦਿਆਂ ਤੇ ਬੰਦੇ ਕੰਮ ਕਰਦੇ ਨੇ, ਸਾਰੇ ਕੱਟੜ ਇਮਾਨਦਾਰ ਨੇ। ਉਸ ਅ, ਭ੍ਰਿਸ਼ਟਾਚਾਰ ਦਾ ਸ਼ਿਕਾਰ ਹੋਏ, ਉਸ corruption ਦਾ ਸ਼ਿਕਾਰ ਹੋਏ ਜਤਿੰਦਰ ਸਿੰਘ ਸੋਹਲ ਨਾਲ ਕਰਵਾਉਣ ਜਾ ਰਹੇ ਹਾਂ। ਅ, ਦੋ ਹਜ਼ਾਰ ਤੇਈ ਦਾ ਮਾਮਲਾ ਹੈ, ਉਸ ਸਮੇਂ ਵੀ ਇਹ ਮਾਮਲਾ ਬਹੁਤ ਜ਼ਿਆਦਾ ਭਖਿਆ ਸੀ ਤੇ ਉਸ ਤੋਂ ਬਾਅਦ ਅ, ਕਹਿੰਦੇ ਹੁੰਦੇ ਆ ਜਿਵੇਂ ਸਰਕਾਰ ਦੇ ਅ, ਵਿੱਚ ਦਬਦਬਾ ਹੋਣ ਕਰਕੇ ਚੇਅਰਮੈਨ ਜਿਨ੍ਹਾਂ ਨਾਲ ਇਹਨਾਂ ਦਾ ਰੌਲਾ ਸੀ, ਰਕੇਸ਼ ਪੁਰੀ ਜੀ ਤੇ ਨਾਲ ਅ, ਸ- ਅ, ਸਤਵੀਰ ਕੌਰ ਅਕਾਲ ਝਰਾਣੀ, ਜਿਹੜੇ ਹੁਣ ਮੌਜੂਦਾ ਸਰਪੰਚ ਨੇ, ਉਸ ਟਾਈਮ ਪੰਜਾਬ ਦੇ ਅ, ਮਹਿਲਾ ਵਿੰਗ ਦੇ ਉੱਚ ਅਹੁਦੇ ਤੇ ਬਿਰਾਜਮਾਨ ਸੀ। ਤੇ ਉਸ ਸਮੇਂ ਅ, ਇੱਕ ਰੌਲਾ ਹੋਇਆ ਸੀ ਜਿਹਦੇ ਰੌਲੇ ਨੂੰ ਕਾਫੀ ਜ਼ਿਆਦਾ ਅ, ਚਰਚਿਤ ਵੀ ਹੋਇਆ, ਉਹ ਸੀਐਮ ਸਾਹਿਬ ਤੱਕ ਵੀ ਪਹੁੰਚ ਕੀਤੀ ਗਈ ਜਤਿੰਦਰ ਦੁਆਰਾ। ਇਹ ਬਹੁਤ ਸਾਰੇ ਸਾਥੀਆਂ ਨੂੰ ਲੈ ਕੇ ਐਪਲੀਕੇਸ਼ਨਾਂ ਦਿੱਤੀਆਂ ਗਈਆਂ, ਮਿਲਣ ਦੀ ਕੋਸ਼ਿਸ਼ ਕੀਤੀ ਗਈ, ਮੁੱਦਾ ਬਹੁਤ ਜ਼ਿਆਦਾ ਚੱਕਿਆ ਗਿਆ। ਪਰ ਅੱਜ ਉਹ ਮੁੱਦਾ ਦੁਬਾਰੇ ਅ, ਹਰਾ ਹੋ ਗਿਆ ਕਹਿੰਦੇ, ਕਿਉਂਕਿ ਅ, ਉਸ ਚੇਅਰਮੈਨ ਨੇ ਆਪਣੇ ਸਿਆਸੀ ਰਸੂਖ ਦੇ ਦਮ ਤੇ ਅ, ਜਿਹੜੀ ਐਪਲੀਕੇਸ਼ਨ ਅ, ਅ, ਆਪਣੇ ਵਿਜੀਲੈਂਸ ਬਿਊਰੋ ਨੂੰ ਅ, ਬਠਿੰਡਾ ਵਿਖੇ ਦਿੱਤੀ ਸੀ, ਇਨਕੁਆਰੀ ਵਾਸਤੇ ਦਿੱਤੀ ਸੀ, ਉਹਦੇ ਵਿੱਚੋਂ ਉਸਨੇ ਆਪਣਾ ਨਾਮ ਕਢਵਾ ਕੇ ਇੱਕ ਲੀਗਲ ਨੋਟਿਸ ਜਿਹੜਾ ਹੈਗਾ, ਅ, ਕਾਨੂੰਨੀ ਨੋਟਿਸ ਜੇ ਕਹੀਏ ਤਾਂ ਹਾਈ ਕੋਰਟ ਵੱਲੋਂ ਇੱਕ ਮਾਨਹਾਨੀ ਦਾ ਨੋਟਿਸ ਜਤਿੰਦਰ ਨੂੰ ਭੇਜਿਆ ਗਿਆ। ਤੇ ਉਸ ਤੋਂ ਬਾਅਦ ਇਹ ਲਾਈਵ ਹੁੰਦੇ ਆ, ਲਾਈਵ ਹੋ ਕੇ ਆਪਣੀ ਵਿਥਿਆ ਦੁਬਾਰੇ ਲੋਕਾਂ ਦੇ ਨਾਲ ਸਾਂਝੀ ਕਰਦੇ ਆ। ਉਹ ਕੱਲ੍ਹ ਦੀ ਗੱਲ ਹੈ ਤੇ ਅੱਜ ਅਸੀਂ ਅ, ਮਿਲੇ ਆ ਉਹਨਾਂ ਨੂੰ, ਆ ਕੇ ਮਿਲ ਕੇ ਉਹਨਾਂ ਨਾਲ ਗੱਲਬਾਤ ਕੀਤੀ ਹੈ। ਕੀ ਉਹਨਾਂ ਦਾ ਦਰਦ ਹੈ, ਕੀ ਉਹਨਾਂ ਦਾ ਦੁੱਖੜਾ ਹੈ, ਸਾਰਾ ਉਹਨਾਂ ਤੋਂ ਜਾਣਾਂਗੇ। ਅ, ਪਹਿਲਾ ਸਵਾਲ ਮੇਰਾ ਜਤਿੰਦਰ, ਤੁਸੀਂ ਕਦੋਂ ਤੋਂ ਅ, ਕਿੰਨੀ ਕੁ ਮਿਹਨਤ ਦੇ ਨਾਲ ਆਮ ਆਦਮੀ ਪਾਰਟੀ 'ਚ ਕੰਮ ਕੀਤਾ?
ਸਭ ਤੋਂ ਪਹਿਲਾਂ ਤਾਂ ਬਾਈ ਜੀ ਮੇਰੇ ਵੱਲੋਂ ਤੁਹਾਡਾ ਬਹੁਤ ਬਹੁਤ ਧੰਨਵਾਦ, ਜਿਹੜਾ ਤੁਸੀਂ ਇਸ ਮੇਰੇ corruption ਦੇ ਖਿਲਾਫ ਜੋ ਮੈਂ ਕੇਸ ਲੜ ਰਿਹਾ, ਉਸ ਦੇ ਹੱਕ ਵਿੱਚ ਤੁਸੀਂ ਮੇਰੇ ਕੋਲ ਆਏ ਹੋ। ਸਭ ਦਾ ਤੁਹਾਡਾ ਦੋਵਾਂ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਬਾਈ ਜੀ। ਸੋ ਮੇਰਾ ਜੋ ਮੁੱਦਾ ਸੀ ਕਿ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਦਸੰਬਰ ਦੇ ਵਿੱਚ ਮੇਰੇ ਵੱਲੋਂ ਇੱਕ ਜੰਗਲਾਤ ਕਾਰਪੋਰੇਸ਼ਨ ਪੰਜਾਬ ਦੇ ਚੇਅਰਮੈਨ ਰਕੇਸ਼ ਪੁਰੀ, ਤੇ ਉਹਨਾਂ ਦੇ ਨਾਲ ਉਹਨਾਂ ਦੇ ਸਾਥੀ, ਜਿਨ੍ਹਾਂ ਦੇ ਨਾਲ ਉਹਨਾਂ ਦਾ ਕਾਫੀ ਆਉਣਾ ਜਾਣਾ, ਇੱਕ ਪਰਿਵਾਰਕ ਮਿਲਵਰਤਨ, ਪਰਿਵਾਰਕ ਤੌਰ ਤੇ ਇਕੱਠੇ ਰਹਿੰਦੇ ਆ, ਜਿਹੜੇ ਕਿ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਜ਼ਿਲ੍ਹਾ ਪ੍ਰਧਾਨ ਮਹਿਲਾ ਵਿੰਗ ਦੇ ਇੰਚਾਰਜ ਸੀ, ਪਰ ਹੁਣ ਮੌਜੂਦਾ ਸਰਪੰਚ ਪਿੰਡ ਕਾਲਚਰਾਣੀ ਤੋਂ ਉਹ ਸੀ ਸਤਵੀਰ ਕੌਰ। ਉਹਨਾਂ ਦੇ ਖਿਲਾਫ ਮੈਂ ਵਿਜੀਲੈਂਸ ਬਿਊਰੋ ਬਠਿੰਡਾ ਨੂੰ ਇੱਕ ਦਰਖਾਸਤ ਦਿੱਤੀ ਸੀ, ਜਿਸ ਦੇ ਵਿੱਚ ਚੇਅਰਮੈਨ ਰਕੇਸ਼ਪੁਰੀ ਵੱਲੋਂ ਮੈਨੂੰ ਪਹਿਲਾਂ ਤਾਂ ਜਾਣ ਪਛਾਣ ਹੋਣ ਦੇ ਨਾਤੇ, ਰਾਜਨੀਤਿਕ ਪਾਰਟੀ ਹੋਣ ਦੇ ਨਾਤੇ, ਕਿਉਂਕਿ ਮੈਂ ਸਾਲ ਦੋ ਹਜ਼ਾਰ ਬਾਰਾਂ ਤੇਰਾਂ ਤੋਂ ਪਾਰਟੀ ਦੇ ਨਾਲ ਜੁੜਿਆ ਹੋਇਆ ਹਾਂ। ਜਦੋਂ ਤੋਂ ਹੀ ਕੇਜਰੀਵਾਲ ਸਾਹਿਬ ਆਏ ਆ, ਮੁੱਖ ਮੰਤਰੀ ਸਾਹਿਬ ਆਪਣੇ ਸਰਦਾਰ ਭਗਵੰਤ ਸਿੰਘ ਜੀ ਮਾਨ ਇਹ ਆਏ ਆ, ਉਦੋਂ ਤੋਂ ਹੀ ਮੈਂ ਪਾਰਟੀ ਦੇ ਨਾਲ ਮੈਂ ਜੁੜਿਆ ਹੋਇਆ। ਇਹ ਸਾਰੇ ਮੇਰੇ ਬਠਿੰਡਾ ਜ਼ਿਲ੍ਹੇ ਦੇ ਸਾਰੇ ਵਰਕਰਾਂ, ਵਲੰਟੀਅਰਾਂ ਨੂੰ ਸਾਰਿਆਂ ਨੂੰ ਪਤਾ। ਸੋ ਜਿਹੜੀ ਸਾਡੀ ਸਰਕਾਰ ਸੀ, ਸਾਡੀ ਸਰਕਾਰ ਦੀ ਮੇਨ ਨੀਤੀ ਇਹ ਸੀ ਵੀ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਨੂੰ ਆਪਾਂ ਖਤਮ ਕਰਨਾ ਹੈ, ਕਿਉਂਕਿ ਜਦੋਂ ਦਿੱਲੀ ਦੇ ਵਿੱਚ ਵੀ ਆਏ ਆ ਉਦੋਂ ਵੀ ਇੱਕ ਜ਼ੀਰੋ ਟੋਲਰੈਂਸ ਨੀਤੀ ਨੂੰ ਲੈ ਕੇ ਆਇਆ ਵੀ ਅਸੀਂ ਦਿੱਲੀ ਦੇ ਵਿੱਚ ਭ੍ਰਿਸ਼ਟਾਚਾਰ ਨੂੰ ਖਤਮ ਕਰਾਂਗੇ। ਪੰਜਾਬ ਦੇ ਵਿੱਚ ਵੀ ਇਹਨਾਂ ਦਾ ਲੋਕਾਂ ਨੇ ਯੋਗਦਾਨ ਪਾਇਆ ਵੀ ਪਿਛਲੀਆਂ ਸਰਕਾਰਾਂ ਆਪਾਂ ਮੰਨਦੇ ਆ ਵੀ ਭ੍ਰਿਸ਼ਟਾਚਾਰ ਕਰਦੀਆਂ ਸੀ, ਰਿਸ਼ਵਤਖੋਰੀ ਕਰਦੀਆਂ ਸੀ, ਪਰੰਤੂ ਲੋਕ ਚਾਹੁੰਦੇ ਸੀ ਵੀ ਪੰਜਾਬ ਵੀ ਇੱਕ ਤਰ੍ਹਾਂ ਦਾ ਭ੍ਰਿਸ਼ਟਾਚਾਰ ਤੋਂ ਰਹਿਤ ਹੋਵੇ। ਪਰੰਤੂ ਮੇਰੇ ਵੱਲੋਂ ਵੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਉਹਨਾਂ ਤੇ ਵਿਸ਼ਵਾਸ ਕਰਦੇ ਹੋਏ, ਕਿਉਂਕਿ ਆਪਾਂ ਮੁੱਢ ਤੋਂ ਉਹਨਾਂ ਦੇ ਫੈਨ ਆ, ਠੀਕ ਹੈ, ਉਹਨਾਂ ਦਾ ਫੈਨ ਹੋਣ ਦੇ ਨਾਤੇ ਆਪਾਂ ਮੈਂ ਇੱਕ ਭ੍ਰਿਸ਼ਟਾਚਾਰ ਦਾ ਮੁੱਦਾ ਜ਼ਿਲ੍ਹਾ ਬਠਿੰਡਾ ਤੋਂ ਚੁੱਕਿਆ ਸੀ ਸਾਲ ਦੋ ਹਜ਼ਾਰ ਤੇਈ ਦੇ ਵਿੱਚ। ਸੋ ਮੁੱਦਾ ਤੁਹਾਨੂੰ ਮੈਂ ਦੱਸ ਹੀ ਦਿੱਤਾ ਵੀ ਚੇਅਰਮੈਨ ਰਕੇਸ਼ਪੁਰੀ ਨੇ ਜਾਣ ਪਛਾਣ ਹੋਣ ਦੇ ਨਾਤੇ, ਇੱਕੋ ਰਾਜਨੀਤਿਕ ਪਾਰਟੀ ਹੋਣ ਦੇ ਨਾਤੇ ਮੇਰੇ ਨਾਲ ਜੋ ਵੀ ਆਪਣਾ ਪਰਿਵਾਰਕ ਜੋ ਵੀ ਮਿਲਵਰਤਨ ਸੀ ਸਤਵੀਰ ਕੌਰ ਦਾ, ਜਿਨ੍ਹਾਂ ਨੂੰ ਮੈਂ ਪਹਿਲਾਂ ਤੋਂ ਹੀ ਜਾਣਦਾ ਸੀ, ਤੇ ਉਹਨਾਂ ਨੇ ਮੈਨੂੰ ਇੱਕ ਗਰੀਬ ਪਰਿਵਾਰ ਸਮਝ ਕੇ ਵੀ ਚਲੋ ਗਰੀਬ ਪਰਿਵਾਰ ਦਾ ਮੁੰਡਾ ਹੈ, ਵੀ ਆਪਣਾ ਵਰਕਰ ਹੈ, ਆਮ ਆਦਮੀ ਪਾਰਟੀ ਦਾ ਵਰਕਰ ਹੈ, ਆ ਪਾਰਟੀ ਲਈ ਕੰਮ ਕੀਤਾ ਹੈ। ਸੋ ਇਹਨਾਂ ਨੇ ਮੈਨੂੰ ਜੰਗਲਾਤ ਕਾਰਪੋਰੇਸ਼ਨ ਦੇ ਵਿੱਚ ਇਹਨਾਂ ਨੇ ਮੈਨੂੰ ਬਤੌਰ ਡਰਾਈਵਰ ਇਹਨਾਂ ਨੇ ਮੈਨੂੰ ਭਰਤੀ ਕਰਵਾਇਆ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਜੁਲਾਈ ਦੇ ਵਿੱਚ।
ਠੀਕ ਹੈ ਜੀ।
ਉਹ ਭਰਤੀ ਕਰਵਾਉਣ ਤੋਂ ਬਾਅਦ ਦੋ ਮਹੀਨੇ ਬਾਅਦ ਘੱਟੋ ਘੱਟ ਚੇਅਰਮੈਨ ਰਕੇਸ਼ਪੁਰੀ ਵੱਲੋਂ ਮੈਨੂੰ ਆਪਣੇ ਦਫ਼ਤਰ ਦੇ ਵਿੱਚ, ਬਠਿੰਡਾ ਵਨ ਰੇਂਜ ਦਾ ਸਾਡਾ ਦਫ਼ਤਰ ਹੈ, ਉੱਥੇ ਅਕਸਰ ਅਸੀਂ ਬੈਠਦੇ ਸੀ ਜਦੋਂ ਵੀ ਬਠਿੰਡੇ ਹੁੰਦੇ ਸੀ, ਉੱਥੇ ਮੈਨੂੰ ਬੁਲਾਇਆ। ਉੱਥੇ ਸਤਵੀਰ ਕੌਰ ਵੀ ਉਦੋਂ ਮੌਜੂਦ ਸੀ। ਸੋ ਇਹਨਾਂ ਨੇ ਮੈਨੂੰ ਕਿਹਾ ਵੀ ਅਸੀਂ ਤੈਨੂੰ ਨੌਕਰੀ ਤੇ ਲਗਵਾਇਆ, ਵੀ ਤੇਰਾ ਸਾਥ ਦਿੱਤਾ, ਵੀ ਤੈਨੂੰ ਰੋਟੀ ਪਾਇਆ, ਕੁਛ ਵੀ ਮਤਲਬ ਬਹਾਨੇ ਮਾਰ ਕੇ ਮੈਨੂੰ ਉਹਨਾਂ ਨੇ ਕਿਹਾ ਵੀ ਤੂੰ ਜਿਹੜਾ ਹੈਗਾ ਕਿ ਆਪਦੀ ਤਨਖਾਹ ਦੇ ਵਿੱਚੋਂ ਵੀ ਦਸ ਹਜ਼ਾਰ ਰੁਪਈਆ ਤੂੰ ਮੈਨੂੰ ਜਾਂ ਸਤਵੀਰ ਕੌਰ ਨੂੰ ਦੇ ਦਿਆ ਕਰ।
ਕਿੰਨੀ ਤਨਖਾਹ ਸੀ ਤੁਹਾਡੀ?
ਤਨਖਾਹ ਮੇਰੀ ਸਾਢੇ ਬਾਈ ਹਜ਼ਾਰ ਤਨਖਾਹ ਸੀ।
ਸਾਢੇ ਬਾਈ ਹਜ਼ਾਰ ਤਨਖਾਹ ਸੀ, ਉਹਦੇ ਚੋਂ ਮਤਲਬ ਕਿ ਅੱਧੀ ਤਨਖਾਹ ਦੀ ਮੰਗ ਕੀਤੀ।
ਸਾਢੇ ਬਾਈ ਹਜ਼ਾਰ, ਹਾਂਜੀ, ਅੱਧੀ ਤਨਖਾਹ ਦੀ ਮੰਗ ਕੀਤੀ, ਹਾਂਜੀ,
ਇੱਕ ਸਵਾਲ ਮੈਂ ਵਿੱਚ ਦੀ ਲੈਣਾ ਚਾਹੁੰਦਾ, ਕਿਉਂਕਿ ਇਹ ਜ਼ਰੂਰੀ ਹੈ ਦਰਸ਼ਕਾਂ ਵਾਸਤੇ ਵੀ ਜਾਣਨ ਵਾਸਤੇ, ਕਿਉਂਕਿ ਸਾਡਾ ਮਤਲਬ ਮਕਸਦ ਹੈ ਮੁੱਦੇ ਨੂੰ ਲੋਕਾਂ ਦੇ ਵਿੱਚ ਲੈ ਕੇ ਜਾਣਾ, ਨਿਰਪੱਖ ਲੈ ਕੇ ਜਾਣਾ।
ਲੈ ਕੇ
ਦੇਖੋ ਨਾ ਮਤਲਬ ਫੈਸਲਾ ਅੱਗੇ ਕੋਰਟ ਨੇ ਕਰਨਾ ਹੈ ਜਾਂ ਅੱਗੇ ਸੀਐਮ ਸਾਹਿਬ ਬੈਠੇ ਆ ਉਹਨਾਂ ਦੇ ਧਿਆਨ ਚ ਆਵੇ ਮੁੱਦਾ। ਤੇ ਤੁਸੀਂ ਮੈਨੂੰ ਇਹ ਦੱਸੋ ਵੀ ਜਦੋਂ ਤੁਸੀਂ ਜੁਲਾਈ ਦੇ ਵਿੱਚ ਜੁਆਇਨ ਕਰਦੇ ਹੋ, ਤੁਹਾਨੂੰ ਜੁਆਇਨ ਕਰਾਉਂਦੇ ਨੇ ਇਹ, ਇਹ ਜਿਹੜਾ ਕਮਿਟਮੈਂਟ ਜਿਹੜੀ ਆ, ਉਹ ਪਹਿਲਾਂ ਤਾਂ ਨਹੀਂ ਹੋਈ ਸੀ?
ਨਹੀਂ ਨਹੀਂ, ਪਹਿਲਾਂ ਬਿਲਕੁਲ।
ਮਤਲਬ ਜਦੋਂ ਤੁਸੀਂ ਨੌਕਰੀ ਵਾਸਤੇ ਤੁਹਾਨੂੰ ਮੰਗ ਕਰਦੇ ਹੋ ਵੀ ਮੈਨੂੰ ਕਿਤੇ ਨਾ ਕਿਤੇ ਐਡਜਸਟ ਕਰਵਾ ਕੇ ਦਿਓ, ਜਾਂ ਮਤਲਬ ਉੱਥੇ ਕੋਈ ਰਿਕੁਆਇਰਮੈਂਟ ਹੈ, ਤਾਂ ਤੁਸੀਂ ਵਰਕਰ ਹੋਣ ਦੇ ਨਾਤੇ ਤੁਹਾਡੀ ਉੱਥੇ ਐਡਜਸਟਮੈਂਟ ਹੁੰਦੀ ਹੈ।
ਹਾਂਜੀ, ਵਰਕਰ, ਹਾਂ, ਹਾਂਜੀ ਹਾਂਜੀ।
ਤੇ ਚਲੋ ਤੁਸੀਂ ਉੱਥੇ ਜੁਆਇਨ ਕਰਨ ਤੋਂ ਪਹਿਲਾਂ ਕੋਈ ਇਸ ਤਰ੍ਹਾਂ ਦੀ ਕਮਿਟਮੈਂਟ ਜਿਹਦੇ 'ਚ ਕਿਹਾ ਹੋਵੇ ਕਿ ਤੇਰੀ ਕਾਕਾ ਤਨਖਾਹ ਬਾਈ ਤੇਈ ਹਜ਼ਾਰ ਤਨਖਾਹ ਤੈਨੂੰ ਮਿਲਿਆ ਕਰੂਗੀ ਤੇ ਬਾਅਦ ਦੇ ਵਿੱਚ ਸਾਨੂੰ ਇੰਨੇ ਪੈਸੇ ਤੈਨੂੰ ਦੇਣੇ ਪਿਆ ਕਰਨਗੇ, ਕਿ ਦੋ ਮਹੀਨਿਆਂ ਬਾਅਦ ਹੀ ਇਹ ਗੱਲ ਉਹਨਾਂ ਨਿਕਲ ਗਿਆ?
ਨਹੀਂ ਜੀ, ਨਹੀਂ ਨਹੀਂ, ਦੋ ਮਹੀਨਿਆਂ ਬਾਅਦ ਇਹ ਗੱਲ ਹੋਈ ਜੀ। ਉਸ ਤੋਂ ਉਸ ਤੋਂ ਪਹਿਲਾਂ ਪਹਿਲਾਂ ਕੋਈ ਗੱਲਬਾਤ ਨਹੀਂ ਹੋਈ ਪਹਿਲਾਂ।
ਪਹਿਲਾਂ ਕੋਈ ਇਸ ਤਰ੍ਹਾਂ ਮਤਲਬ ਤੁਹਾਨੂੰ ਇੱਕਦਮ ਹੈਰਾਨੀ ਹੋਈ ਹੋਣੀ ਆ ਵੀ ਆਹ ਕੀ ਹੋ ਗਿਆ, ਵੀ ਕੇਰਾਂ ਤਾਂ ਚਾਅ ਹੁੰਦਾ ਮਤਲਬ ਬੰਦੇ ਦੇ ਮਨ ਦੇ ਵਿੱਚ ਕਿ ਮੈਂ ਯਾਰ ਬਾਈ ਤੇਈ ਹਜ਼ਾਰ, ਇੱਕ ਸਧਾਰਨ ਮੁੰਡਾ ਜਿਹੜਾ ਪਿੰਡ ਦੇ ਵਿੱਚ ਵਿਚਾਰਾ ਮਤਲਬ ਕਿ ਮਤਲਬ ਆਪਣੀ ਮਿਹਨਤ ਨੂੰ ਕਹਿੰਦੇ ਹੁੰਦੇ ਫਲ ਲੱਗ ਗਿਆ।
ਹਾਂਜੀ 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 ਹਾਂਜੀ। ਕੇਰਾਂ ਤਾਂ ਹਾਂਜੀ ਹਾਂਜੀ ਹਾਂਜੀ
ਆਪਾਂ ਕਹਿੰਦੇ ਯਾਰ ਕੰਮ ਕੀਤਾ ਸੀ, ਮਿਹਨਤ ਕੀਤੀ ਸੀ ਪਾਰਟੀ ਵਾਸਤੇ, ਤੇ ਬਾਈ ਤੇਈ ਹਜ਼ਾਰ ਦੀ ਨੌਕਰੀ ਪਹਿਲੇ ਸੱਟੇ ਹੀ ਸਰਕਾਰ ਜਨਵਰੀ ਫਰਵਰੀ ਚ ਬਣੀ ਆ ਮਤਲਬ, ਤਾਂ ਮਤਲਬ ਪੰਜ ਚਾਰ ਮਹੀਨਿਆਂ ਬਾਅਦ ਵੀ ਕਹਿੰਦੇ ਹੁੰਦੇ ਮਿਹਨਤ ਨੂੰ ਫਲ ਪੈ ਗਿਆ।
ਹਾਂਜੀ
ਪਰ ਉਦੋਂ ਬਾਅਦ ਇੱਕਦਮ ਹੈਰਾਨਗੀ ਹੁੰਦੀ ਆ ਕਿ ਆਹ ਕੀ ਹੋ ਗਿਆ, ਵੀ ਅੱਧੀ ਅੱਧ ਵੱਢਿਆ ਗਿਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਹੁੰਦੀ ਹੈ। ਹਾਂਜੀ
ਫਿਰ ਫਿਰ ਕੋਈ ਗੱਲ ਨਿਬੜਦੀ ਹੈ ਪਿੱਛੇ, ਤੁਸੀਂ ਕਹਿੰਦੇ ਹੋ ਪਚਾਸੀ ਸੌ ਰੁਪਏ ਦੀ ਗੱਲ ਆਉਂਦੀ ਹੈ, ਤੁਸੀਂ ਦਸ ਹਜ਼ਾਰ ਮੰਗਦੇ ਆ ਕਿ ਬਾਅਦ ਚ ਕਹਿ ਦਿੰਦੇ ਆ?
ਹਾਂਜੀ ਹਾਂਜੀ। ਅਖੀ ਅਖੀਰ ਦੇ ਵਿੱਚ ਇਹਨਾਂ ਨੇ ਮੈਨੂੰ ਕਿਹਾ ਵੀ ਤੂੰ ਦਸ ਹਜ਼ਾਰ ਦੇ ਦਿਆ ਕਰ। ਮੈਂ ਇਹਨਾਂ ਨੂੰ ਕਿਹਾ ਵੀ ਮੈਂ ਆਪਣੇ ਜਿਹੜੇ ਪਰਿਵਾਰ ਨਾਲ ਮੈਂ ਬੈਠ ਕੇ ਰਾਏ ਮਸ਼ਵਰਾ ਕਰੂੰਗਾ ਇਸ ਮਸਲੇ 'ਤੇ, ਕਿਉਂਕਿ ਪਰਿਵਾਰ ਦੀ ਮੌਜੂਦਗੀ ਤੋਂ ਬਿਨਾਂ, ਸਹਿਮਤੀ ਤੋਂ ਬਿਨਾਂ ਵੀ ਮੈਂ ਤੁਹਾਨੂੰ ਪੈਸੇ ਕਿਵੇਂ ਦੇ ਸਕਦਾ। ਫਿਰ ਵੀ ਇਹਨਾਂ ਨੇ ਮੈਨੂੰ ਕਿਹਾ ਵੀ ਨੌਕਰੀ ਤੇ ਅਸੀਂ ਤੈਨੂੰ ਲਵਾਇਆ, ਸਾਡਾ ਤੇਰਾ ਤੇਰੇ ਪਰਿਵਾਰ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ। ਜੇ ਤੂੰ ਦਸ ਹਜ਼ਾਰ ਰੁਪਇਆ ਦੇਣਾ ਤਾਂ ਠੀਕ ਆ, ਨਹੀਂ ਤਾਂ ਮੇਰੇ ਕੋਲ ਹੋਰ ਬਥੇਰੇ ਬੈ- ਆਪਣੇ ਜਿਹੜੇ ਬੈਠੇ ਆਪਣੇ ਵਰਕਰ, ਉਹ ਮੈਨੂੰ ਦਸ ਦਸ ਹਜ਼ਾਰ ਰੁਪਇਆ, ਪੰਦਰਾਂ ਪੰਦਰਾਂ ਹਜ਼ਾਰ ਰੁਪਇਆ ਦੇਣ ਨੂੰ ਤਿਆਰ ਹੈ। ਉਸ ਤੋਂ ਬਾਅਦ ਮੈਂ ਇਹਨਾਂ ਨੂੰ ਕਿਹਾ ਵੀ ਮੈਂ ਤੁਹਾਨੂੰ ਦੱਸਾਂਗਾ, ਠੀਕ। ਉਸ ਤੋਂ ਬਾਅਦ ਇਹਨਾਂ ਨੇ ਦੋ ਤਿੰਨ ਦਿਨਾਂ ਦੋ ਤਿੰਨ ਦਿਨਾਂ ਬਾਅਦ ਇਹਨਾਂ ਨੇ ਮੈਨੂੰ ਫਿਰ ਬੁਲਾਇਆ। ਜਦੋਂ ਮੇਰੀ ਮੰਨ ਲਓ ਤਨਖਾਹ ਆ ਗਈ, ਮੈਨੂੰ ਇਹਨਾਂ ਨੇ ਬੁਲਾਇਆ ਵੀ ਜਤਿੰਦਰ, ਵੀ ਤੂੰ ਪੈਸਿਆਂ ਦੀ ਗੱਲਬਾਤ ਜਿਹੜੀ ਤੇਥੋਂ ਅਸੀਂ ਪੈਸੇ ਮੰਗੇ ਸੀ ਜਾਂ ਕੁਛ ਵੀ ਸੀ ਗੱਲਬਾਤ ਹੋਈ ਸੀ, ਉਹ ਗੱਲ ਦਾ ਸਾਨੂੰ ਦੱਸ ਵੀ ਤੂੰ ਕਿਵੇਂ ਕਰਨਾ, ਪੈਸੇ ਦੇਣੇ ਆ ਕਿ ਨਹੀਂ ਦੇਣੇ, ਤੇ ਨਹੀਂ ਫਿਰ ਮੈਂ ਕੋਈ ਹੋਰ ਬੰਦਾ ਦੇਖਾਂ ਆਪਦੇ ਨਾਲ ਐਡਜਸਟ ਕਰਨ ਵਾਸਤੇ, ਤੇ ਨਹੀਂ ਮੈਂ ਤੈਨੂੰ ਨੌ ਤੈਨੂੰ ਮੈਂ ਨੌਕਰੀ ਤੋਂ ਕੱਢ ਦੂੰਗਾ। ਠੀਕ। ਉਸ ਤੋਂ ਬਾਅਦ ਜਦੋਂ ਇਹ ਮੰਗ ਉਹ ਬਰਕਰਾਰ ਉਹਨੇ ਰੱਖੀ, ਉਸ ਤੋਂ ਬਾਅਦ ਮੈਂ ਸਾਡੇ ਐਸ ਐਸ ਪੀ ਬਠਿੰਡਾ ਨੂੰ ਮਿਲਿਆ, ਵਿਜੀਲੈਂਸ ਬਿਊਰੋ ਦੇ ਨੂੰ।
ਓਕੇ।
ਉਹਨਾਂ ਨੂੰ ਮਿਲਣ ਤੋਂ ਬਾਅਦ ਮੈਨੂੰ ਉਹਨਾਂ ਨੇ ਇਹਨਾਂ ਦੀਆਂ ਜਿਹੜੀਆਂ ਵੀ ਸੀਗੀਆਂ ਪੈਸੇ ਮੰਗਣ ਦੀਆਂ ਰਿਕਾਰਡਿੰਗ ਵਗੈਰਾ ਕਰਨ ਲਈ ਕਿਹਾ, ਕਿਉਂਕਿ ਬਿਨਾਂ ਸਬੂਤ ਤੋਂ ਤਾਂ ਆਪਾਂ ਕਿਸੇ ਨੂੰ ਹਾਂਜੀ ਬਲੇਮ ਕਰ ਸਕਦੇ।
ਹਾਂ, ਆਪਾਂ ਨਹੀਂ ਬਲੇਮ ਕਰ ਸਕਦੇ, ਨਾ ਹੀ ਉਸ ਚੀਜ਼ ਦਾ ਕੋਈ ਸਬੂਤ ਹੈ।
ਹਾਂਜੀ ਹਾਂਜੀ, ਸਬੂਤ ਹੈ ਜੀ। ਉਸ ਤੋਂ ਬਾਅਦ ਜਦੋਂ ਐਸ ਐਸ ਪੀ ਸਾਹਿਬ ਨੂੰ ਮਿਲਿਆ, ਉਹਨਾਂ ਨੇ ਮੈਨੂੰ ਵਿਸ਼ਵਾਸ ਵੀ ਦਿਵਾਇਆ ਵੀ ਤੂੰ ਸਾਨੂੰ ਰਿਕਾਰਡਿੰਗ ਵਗੈਰਾ ਦੇ, ਅਸੀਂ ਜੇ ਹੋ ਸਕਿਆ ਤਾਂ ਅਸੀਂ ਟਰੈਪ ਵੀ ਲਗਾਵਾਂਗੇ, ਜੇ ਤੁਸੀਂ ਉਸ ਪੈਸਿਆਂ ਦੀ ਜੋ ਮੰਗ ਕਰਦੇ ਆ ਵੀ ਤੁਸੀਂ ਉਹਨਾਂ ਦੇ ਵਿੱਚ ਹਾਮੀ ਭਰਨੀ ਹੈ, ਅਗਰ ਵੀ ਤੁਸੀਂ ਨਹੀਂ ਦੇਣਾ ਚਾਹੁੰਦੇ ਤਾਂ।
ਇੱਕ ਮੇਰੇ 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 ਧਿਆਨ 'ਚ ਇੱਕ ਗੱਲ ਆ ਰਹੀ ਹੈ ਵਿੱਚ ਦੀ, ਮੈਂ ਤੁਹਾਨੂੰ ਰੋਕਣਾ ਚਾਹੂੰਗਾ।
ਹਾਂਜੀ ਹਾਂਜੀ
ਉਹਨਾਂ ਦਿਨਾਂ ਦੇ ਵਿੱਚ ਸੀਐਮ ਸਾਹਿਬ ਨੇ ਇੱਕ ਨੰਬਰ ਵੀ ਜਾਰੀ ਕੀਤਾ ਸੀਗਾ, ਭ੍ਰਿਸ਼ਟਾਚਾਰ ਦੇ ਖਿਲਾਫ।
ਹਾਂਜੀ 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 ਐਂਟੀ ਕਰਪਸ਼ਨ ਤੇ, ਹਾਂਜੀ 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 ਐਂਟੀ ਕਰਪਸ਼ਨ ਤੇ ਵੀ ਮੇਰੀਆਂ ਦੋ ਤਿੰਨ ਕੰਪਲੇਂਟਾਂ ਹੋਈਆਂ ਜੀ।
ਤੁਸੀਂ ਹਾਂ ਹਾਂ ਐਂਟੀ ਕਰਪਸ਼ਨ ਕੋਈ ਸ਼ਾਇਦ ਉਸ ਨੰਬਰ ਤੇ ਵੀ ਤੁਸੀਂ ਕੰਪਲੇਂਟ ਕੀਤੀ, ਉਹਦਾ ਵੀ ਕੋਈ ਰਿਪਲਾਈ ਨਹੀਂ ਆਇਆ?
ਉਸ ਨੰਬਰ ਤੇ ਵੀ ਕੰਪਲੇਂਟ ਕੀਤੀ ਹੈ ਜੀ, ਉਹਦਾ ਕੋਈ ਰਿਪਲਾਈ ਨਹੀਂ ਆਇਆ ਜੀ, ਉਹਦਾ ਵੀ ਕੋਈ ਰਿਪਲਾਈ ਨਹੀਂ ਆਇਆ ਮੇਰੇ ਕੋਲ। ਇਹ ਜਿਹੜੀ ਮੈਂ ਕਾਰਵਾਈ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਏ ਆਈ ਜੀ ਵਿਜੀਲੈਂਸ ਜਿਹੜਾ ਮੋਹਾਲੀ ਨੂੰ ਵੀ ਮੈਂ ਮਿਲਿਆ ਸੀ, ਉੱਥੇ ਡੀ ਐਸ ਪੀ ਵਿਜੀਲੈਂਸ ਪੰਜਾਬ ਦੇ ਜਿਹੜੇ ਹੁੰਦੇ ਆ ਉਹਨਾਂ ਨੂੰ ਵੀ ਮੈਂ ਮਿਲਿਆ ਸੀ।
ਓਕੇ। ਇੱਕ ਮੇਰੇ ਯਾਦ ਹੈ ਸ਼ਾਇਦ ਤੁਸੀਂ ਪੀਸੀ ਵੀ ਕੀਤੀ ਹੈ ਬਠਿੰਡੇ, ਪ੍ਰੈਸ ਕਾਨਫਰੰਸ, ਮਤਲਬ ਜਿਹੜਾ ਪ੍ਰੈਸ ਕਲੱਬ ਹੈ ਬਠਿੰਡੇ, ਉੱਥੇ ਤੁਸੀਂ ਪੀਸੀ ਵੀ ਕੀਤੀ ਹੈ।
ਹਾਂਜੀ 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 ਪ੍ਰੈਸ ਕਾਨਫਰੰਸ, ਹਾਂਜੀ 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 ਪੀਸੀ ਵੀ ਕੀਤੀ ਹੈ, ਪ੍ਰੈਸ ਕਲੱਬ ਦੇ ਵਿੱਚ ਵੀ ਕੀਤੀ ਹੈ, ਬਰੋਡਵੇ ਹੋਟਲ ਦੇ ਵਿੱਚ ਵੀ ਕੀਤੀ ਹੈ। ਦੋ ਪ੍ਰੈਸ ਕਾਨਫਰੰਸਾਂ ਮੇਰੀਆਂ ਹੋਈਆਂ ਇਸ ਮਸਲੇ ਤੇ।
ਮਤਲਬ ਉਦੋਂ ਬਾਅਦ ਜਿਹੜੀ ਗੱਲ ਆ ਉਹ ਠੰਡੇ ਬਸਤੇ ਦੇ ਵਿੱਚ ਪੈ ਗਈ, ਤੁਹਾਡਾ ਕੋਈ ਪੱਖ ਸੁਣਿਆ ਨਹੀਂ ਗਿਆ।
ਮੇਰਾ ਹਾਂਜੀ ਕੋਈ ਪੱਖ ਨਹੀਂ ਸੁਣਿਆ ਗਿਆ। ਉੱਪਰੋਂ ਮੈਨੂੰ ਅਲੱਗ-ਅਲੱਗ ਹੁਣ
ਨਹੀਂ, ਨੌਕਰੀ ਤੇ ਤੁਸੀਂ ਬਰਕਰਾਰ ਰਹੇ ਕਿ ਕੱਢ ਦਿੱਤਾ?
ਨਹੀਂ, ਨੌਕਰੀ ਤੇ ਮੈਨੂੰ ਅਕਤੂਬਰ ਦੇ ਵਿੱਚ ਹੀ ਕੱਢ ਦਿੱਤਾ ਸੀ ਇਹਨਾਂ ਨੇ, ਜੁਲਾਈ 'ਚ।
ਮਤਲਬ ਜੁਲਾਈ 'ਚ ਤੁਹਾਡਾ ਜੁਆਇਨਿੰਗ ਹੁੰਦੀ ਹੈ, ਅਗਸਤ, ਸਤੰਬਰ, ਅਕਤੂਬਰ, ਜਿੰਨੇ ਕੁ ਮਹੀਨੇ ਲਾਏ ਫਿਰ ਉਹਦੀ ਤਨਖਾਹ ਮਿਲੀ ਕਿ ਨਹੀਂ ਮਿਲੀ?
ਹਾਂਜੀ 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 ਅਕ ਅਕਤੂਬਰ, ਹਾਂਜੀ ਹਾਂਜੀ ਉਹਦੇ ਮਿਲੀ। ਉਹਦੇ ਵਿੱਚੋਂ ਮੈਨੂੰ ਜਦੋਂ ਮੈਂ ਐਸਐਸਪੀ ਸਾਹਿਬ ਨੂੰ ਮਿਲਿਆ ਸੀ, ਉਹਨਾਂ ਨੇ ਮੈਨੂੰ ਕਿਹਾ ਸੀ ਵੀ ਤੂੰ ਜਿਹੜੇ ਹੈਗੇ ਇਹਨਾਂ ਦੇ ਪ੍ਰੂਫ ਵਗੈਰਾ ਇਕੱਠੇ।
ਉਹਦੀ ਮਿਲੀ। ਤੁਸੀਂ ਕੀ ਆਧਾਰ ਬਣਾ ਕੇ ਤੁਹਾਨੂੰ ਕੱਢਿਆ ਗਿਆ ਉੱਥੋਂ?
ਆਧਾਰ ਦਾ ਮੇਰੇ ਕੋਲੇ ਇਸ ਦਾ ਮੇਰੇ ਕੋਲੇ ਕੋਈ ਲੈਟਰ ਨਹੀਂ ਆਇਆ, ਕੋਈ ਮੇਲ ਨਹੀਂ ਆਈ, ਸਿੱਧਾ ਜਵਾਬ ਜੀ, ਸਿੱਧਾ ਜਵਾਬ।
ਬਸ ਸਿੱਧਾ ਜਵਾਬ ਹੀ ਦਿੱਤਾ ਗਿਆ।
ਕੋਈ ਡਿਪਾਰਟਮੈਂਟ ਵੱਲੋਂ ਕੋਈ ਲੈਟਰ ਨਹੀਂ ਆਇਆ, ਕੋਈ ਮੈਨੂੰ ਈਮੇਲ ਰਾਹੀਂ ਮੈਨੂੰ ਨੋਟਿਸ ਨਹੀਂ ਕੀਤਾ ਜਾਂ ਮੈਨੂੰ ਕੋਈ ਵੀ ਦੱਸਿਆ ਨਹੀਂ ਗਿਆ। ਮੈਨੂੰ ਬਿਨਾਂ ਕਿਸੇ ਨੋਟਿਸ ਤੋਂ ਇਸ ਨੌਕਰੀ ਤੋਂ ਕੱਢਿਆ ਗਿਆ ਸੀ।
ਇੱਕ ਜਤਿੰਦਰ, ਜਿਹੜੀ ਗੱਲ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਮੈਂ ਤੁਹਾਡੀ ਦੋ ਹਜ਼ਾਰ ਤੇਈ ਦੀ ਵੀ ਉਹ ਸਾਰਾ ਕੁਝ ਦੇਖਿਆ, ਜਿਹੜੇ ਵੀ ਤੁਸੀਂ ਲਾਈਵ ਕਰੇ ਨੇ ਜਾਂ ਇੰਟਰਵਿਊਜ਼ ਕਰੀਆਂ ਨੇ ਜਾਂ ਮੰਨ ਲਓ ਤੁਸੀਂ ਮੀਡੀਆ ਦੇ ਮੁਖਾਲਫਤ ਹੋਏ ਹੋ, ਸਾਹਮਣੇ ਆਏ ਹੋ, ਤਾਂ ਕੱਲ ਵੀ ਮੈਂ ਤੁਹਾਡਾ ਲਾਈਵ ਸੁਣਿਆ, ਉਹਦੇ ਵਿੱਚ ਵੀ ਮੈਂ ਥੱਲੇ ਕਮੈਂਟ ਪੜ੍ਹ ਰਿਹਾ ਸੀ ਕਿ ਜਿਹੜੇ ਸਤਵੀਰ ਕੌਰ ਨੇ ਉਹ ਕਮੈਂਟ ਥੱਲੇ ਰੈਗੂਲਰ ਕਮੈਂਟ ਕਰ ਰਹੇ ਸੀ।
ਹਾਂਜੀ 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 ਪਹਿਲਾਂ ਵੀ ਕਰਦੇ ਜੀ।
ਉਹਨਾਂ ਨੇ ਹਾਂ ਉਹਨਾਂ ਨੇ ਕਿਹਾ ਕਿ ਮੈਨੂੰ ਭੈਣ ਬਣਾਇਆ ਹੋਇਆ ਸੀ, ਭੈਣ ਬਣਾ ਕੇ ਮੇਰੇ ਨਾਲ ਧੋਖਾ ਕੀਤਾ।
ਹਾਂਜੀ ਹਾਂਜੀ ਹਾਂਜੀ
ਮਤਲਬ ਕੀ ਤੁਹਾਡਾ ਰਿਸ਼ਤਾ ਇਸ ਤਰ੍ਹਾਂ ਦਾ ਸੀ, ਕੀ ਕੋਈ ਵੈਸੇ ਹੀ ਜਾਣ ਪਛਾਣ ਸੀ?
ਵੈਸੇ ਪਾਰਟੀ ਤੌਰ ਤੇ ਸਾਡੀ ਜਾਣ ਪਛਾਣ ਸੀ। ਪਹਿਲਾਂ ਮੇਰੇ ਨਾਲ ਸੇਵਾ ਕੇਂਦਰ ਦੇ ਵਿੱਚ ਵੀ ਜੌਬ ਕਰਦੇ ਸੀ ਪਹਿਲਾਂ, ਜਦੋਂ ਮੈਂ ਸੋਲਾਂ ਦੇ ਵਿੱਚ ਮੈਂ ਸੇਵਾ ਕੇਂਦਰ ਦੇ ਵਿੱਚ ਮੈਂ ਜੁਆਇਨ ਕੀਤਾ ਸੀ।
ਨਹੀਂ, ਕਦੋਂ ਦੀ ਤੁਹਾਡੀ ਜਾਣ ਪਛਾਣ ਸੋਲਾਂ ਚ ਹੀ ਹੋਈ ਪਹਿਲੀ ਵਾਰ?
ਜਾਣ ਪਛਾਣ ਸੋਲਾਂ 'ਚ ਹੀ ਹੋਈ ਹੈ। ਸੋਲਾਂ 'ਚ ਸੇਵਾ ਕੇਂਦਰ ਦੀ ਜੌਬ ਬੇਸ 'ਤੇ ਅਸੀਂ ਜਾਣਦੇ ਸੀ।
ਅੱਛਾ, ਉਹ
ਉਸ ਤੋਂ ਬਾਅਦ ਇਹ ਪਾਰਟੀ ਦੇ ਵਿੱਚ ਆਏ, ਆਮ ਆਦਮੀ ਪਾਰਟੀ ਦੇ ਵਿੱਚ ਆਏ, ਤੋਂ ਸਾਡੀ ਜਾਣ ਪਛਾਣ ਵੱਧਦੀ ਗਈ, ਕਿਉਂਕਿ ਆਪਾਂ ਹਰ ਇੱਕ ਔਰਤ ਨੂੰ ਆਪਾਂ ਨਾਮ ਲੈ ਕੇ ਵੀ ਬੁਲਾ ਸਕਦੇ ਹਾਂ, ਕੋਈ ਆਪਾਂ ਭੈਣ ਵੀ ਕਹਿ ਸਕਦੇ ਹਾਂ।
ਹਾਂ, ਵੈਸੇ ਤਾਂ ਗੱਲ ਇਹ ਹੈ ਨਾ ਵੀ ਜੇ ਭੈਣ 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 ਦਾ ਵੀ ਫਰਜ਼ ਬਣਦਾ, ਮਤਲਬ ਮੈਂ ਜੇ ਮੈਂ ਕਹਾਂ ਤਾਂ ਮਤਲਬ ਕਿ ਕੋਈ ਭੈਣ ਹੀ ਨਹੀਂ ਚਾਹੁੰਦੀ ਵੀ ਮੈਂ ਆਪਦੀ ਆਪਦੇ ਭਰਾ ਦੀ ਤਨਖਾਹ ਚੋਂ ਅੱਧੇ ਪੈਸੇ ਲੈ ਲਾਂ।
ਪਰ ਇਹਦੇ ਵਿੱਚ ਹੁਣ ਹਾਂਜੀ ਹੁਣ ਮੇਰੇ ਤੇ ਹਾਂਜੀ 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 ਅੱਧੇ ਪੈਸੇ ਲੈ ਲਾਂ। ਹਾਂਜੀ ਹੁਣ ਮੈਨੂੰ ਕਈ ਸੋਸ਼ਲ ਮੀਡੀਆ ਤੇ ਵੀ ਮੈਨੂੰ ਟੌਰਚਰ ਕੀਤਾ ਜਾਂਦਾ ਵੀ ਤੂੰ ਭੈਣ ਬਣਾਈ ਹੋਈ ਸੀ, ਪਰ ਇਹ ਥੋੜਾ ਹਾਂਜੀ ਇਹ ਹਾਂਜੀ
ਮਤਲਬ ਇਹ ਕੋਈ ਜ਼ਰੂਰੀ ਨਹੀਂਗਾ। ਮਤਲਬ ਮੈਂ ਵੀ ਚਲੋ ਤੁਹਾਡੀ ਇਸ ਸਾਈਡ ਦੇ ਵਿੱਚ ਜੇ ਕਿਤੇ ਲੋੜ ਪਈ ਤਾਂ ਅਸੀਂ ਸਤਵੀਰ ਕੌਰ ਦਾ ਵੀ ਪੱਖ ਲਵਾਂਗੇ, ਪਰ ਜੇ ਦੇਖੀਏ ਤਾਂ ਮਤਲਬ ਕੋਈ ਭੈਣ ਭਰਾ ਨੂੰ ਇਹ ਕਹਿੰਦੀ ਨਹੀਂ, ਉਹ ਤਾਂ ਖੁਸ਼ੀ ਮਨਾਉਂਦੀ ਹੈ, ਮੰਨ ਕੇ ਚੱਲੋ ਵੀ ਮੇਰਾ ਭਰਾ ਅੱਜ ਇਸ ਕਾਬਲ ਹੋ ਗਿਆ, ਮੇਰੀ ਬਦੌਲਤ ਚਲੋ ਉਹਦਾ ਕੋਈ ਰੁਜ਼ਗਾਰ ਪੈ ਗਿਆ, ਉਹ ਰੋਟੀ ਪੈ ਗਿਆ।
ਹਾਂਜੀ ਹਾਂਜੀ ਨਹੀਂ ਕਹਿੰਦੇ ਜੀ। ਹਾਂਜੀ ਹਾਂਜੀ ਇਹਦਾ ਘਰ ਵਸੇ। ਹਾਂਜੀ ਹਾਂਜੀ ਹਾਂਜੀ
ਤੇ ਪੁਰੀ ਸਾਹਿਬ ਨਾਲ ਜਾਣ ਪਛਾਣ ਕਿਹੜੇ ਸੰਨ ਚ ਹੋਈ ਤੁਹਾਡੀ?
ਪੁਰੀ ਸਾਹਿਬ ਨਾਲ ਇਹਨਾਂ ਦੀ ਮੇਰੀ ਜਾਣ ਪਛਾਣ ਇਹਨਾਂ ਨੇ ਦੋ ਹਜ਼ਾਰ ਤੇਈ ਦੇ ਵਿੱਚ ਹੀ ਕਰਵਾਈ ਸੀ, ਕਿ ਜਾਣਦਾ ਤਾਂ ਪਾਰਟੀ ਬੇਸ ਤੇ ਮੈਂ ਪਹਿਲਾਂ ਤੋਂ ਵੀ ਸੀ, ਬਟ ਬਾਈ ਫੇਸ ਅਸੀਂ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਇਹਨਾਂ ਦੀ ਜਾਣ ਪਛਾਣ ਦਾ ਕਰਕੇ ਹੀ ਅਸੀਂ ਮਿਲੇ ਸੀ।
ਸੀਐਮ ਸਾਹਿਬ ਨੂੰ ਕਦੇ ਡਾਇਰੈਕਟ ਮਿਲੇ ਹੋ?
ਨਹੀਂ, ਸੀਐਮ ਸਾਹਿਬ ਨੂੰ ਡਾਇਰੈਕਟ ਨਹੀਂ ਕਦੇ ਮਿਲੇ।
ਮੈਨੂੰ ਇੱਕ ਗੱਲ ਦਾ ਜ਼ਰੂਰ ਧਿਆਨ ਚ ਹੈ ਕਿ ਚਾਹੇ ਕੋਈ ਵਰਕਰ ਨੇ, ਚਾਹੇ ਕੋਈ ਅਦਰ ਪਾਰਟੀ ਦੇ ਵਰਕਰਸ ਨੇ, ਸਾਰਿਆਂ ਨੇ ਤੁਹਾਡੀ ਸਪੋਰਟ ਕੀਤੀ ਹੈ, ਕਿਉਂਕਿ ਆਮ ਆਦਮੀ ਪਾਰਟੀ ਦੇ ਬਹੁਤ ਸਾਰੇ ਵਰਕਰ ਨੇ, ਅਹੁਦੇਦਾਰ ਨੇ, ਜਿਹੜਾ ਬਠਿੰਡਾ ਦਿਹਾਤੀ ਨਾਲ ਵੀ ਸੰਬੰਧ ਰੱਖਦੇ ਆ, ਹਲਕਾ ਤਲਵੰਡੀ ਸਾਬੋ ਨਾਲ ਵੀ ਸੰਬੰਧ ਰੱਖਦੇ ਆ, ਬਠਿੰਡਾ ਸ਼ਹਿਰੀ ਨਾਲ ਵੀ ਸੰਬੰਧ ਰੱਖਦੇ ਆ, ਉਹ ਚਿਹਰਾ ਮਤਲਬ ਆਪਣਾ ਹਲਕਾ ਮੌੜ ਨਾਲ ਵੀ ਸੰਬੰਧ ਰੱਖਦੇ ਆ।
ਹਾਂਜੀ ਹਾਂਜੀ, ਬਿਲਕੁਲ ਕਰੀਏ ਜੀ। ਹਾਂਜੀ ਹਾਂਜੀ ਹਾਂਜੀ। ਹਲਕਾ ਮੌੜ ਦੇ ਵੀ।
ਮਤਲਬ ਜਿੰਨਾ ਬਠਿੰਡਾ ਜ਼ਿਲ੍ਹਾ, ਇੱਥੋਂ ਦੇ ਲੋਕਲ ਵਰਕਰਸ ਨੂੰ ਮੈਂ ਜਾਣਦਾ ਜਿਹੜੇ ਐਕਟਿਵ ਹਜੇ ਵੀ ਐਕਟਿਵ ਨੇ, ਉਹ ਵੀ ਤੁਹਾਡੀ ਸਪੋਰਟ ਕਰਦੇ ਰਹੇ ਆ।
ਹਾਂਜੀ ਹਾਂਜੀ ਹਾਂਜੀ
ਤੇ ਉਹਨਾਂ ਨੂੰ ਲੈ ਕੇ ਤੁਸੀਂ ਕਦੇ ਕੋਸ਼ਿਸ਼ ਨਹੀਂ ਕੀਤੀ ਮੁੱਖ ਮੰਤਰੀ ਸਾਹਿਬ ਨੂੰ ਮਿਲਣ ਦੀ?
ਹਾਂਜੀ। ਉਹਨਾਂ ਨੂੰ ਲੈ ਕੇ ਸਾਡੇ ਬਾਈ ਮੁੱਖ ਮੰਤਰੀ ਸਾਹਿਬ ਦੇ ਦੋਸਤ ਬਾਈ ਰਾਜੂ ਢੱਡੇ ਆ, ਉਹਨਾਂ ਨੇ ਮੈਨੂੰ ਜਿਹੜਾ ਹੈਗਾ ਗਾ ਮੁੱਖ ਮੰਤਰੀ ਸਾਹਿਬ ਦੇ ਓ ਐਸ ਡੀ ਜਿਹੜੇ ਓਂਕਾਰ ਸਿੰਘ ਸੀ, ਉਹਨਾਂ ਨਾਲ ਵੀ ਮੈਨੂੰ ਮਿਲਾਇਆ ਸੀ।
ਓਕੇ। ਹੂੰ।
ਉਹਨਾਂ ਨੇ ਵੀ ਮੈਨੂੰ ਉਸ ਟਾਈਮ ਤੇ ਕਾਰਵਾਈ ਦਾ ਭਰੋਸਾ ਦਿੱਤਾ ਸੀ, ਪਰੰਤੂ ਮੁੱਖ ਮੰਤਰੀ ਸਾਹਿਬ ਤੱਕ ਮੇਰੀ ਅੱਜ ਤੱਕ ਕੋਈ ਵੀ ਪਹੁੰਚ ਨਹੀਂ ਹੋਈ ਸੀ।
ਚਲੋ, ਜਿਹੜੀਆਂ ਗੱਲਾਂ ਬਾਤਾਂ ਹੋਈਆਂ, ਹੁਣ ਤੁਸੀਂ ਮੰਨ ਕੇ ਚਲੋ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਕੱਲ ਜਿਹੜਾ ਮੈਂ ਤੁਹਾਡਾ ਲਾਈਵ ਸੁਣਿਆ, ਲਾਈਵ ਦੇ ਵਿੱਚ ਤੁਸੀਂ ਫੁੱਲੀ ਐਕਟਿਵ ਜਿਹੜਾ ਦਿਸੇ ਕਿ ਮੈਂ ਮਤਲਬ ਹਰ ਤਰ੍ਹਾਂ ਦੀ ਸਮੱਸਿਆ ਨੂੰ ਫੇਸ ਕਰਨ ਦੇ ਲਈ ਤਿਆਰ ਹਾਂ, ਕਿਉਂਕਿ ਇੱਕ ਆਮ ਘਰ ਦਾ ਮੁੰਡਾ ਆਪਣੀ ਆਵਾਜ਼ ਚੱਕਦਾ ਹੈ ਤੇ ਆਪਣੀ ਆਵਾਜ਼ ਚੱਕ ਕੇ ਉਹ ਇਹ ਲੋਕਾਂ ਦੇ ਵਿੱਚ ਲੈ ਕੇ ਜਾਂਦਾ ਹੈ ਕਿ ਇੱਥੋਂ ਦੇ ਚੇਅਰਮੈਨ ਮਤਲਬ ਇੱਥੋਂ ਤੱਕ ਉਹਨਾਂ ਦਾ ਪੱਧਰ ਜਿਹੜਾ ਆ ਗਿਆ ਕਿ ਉਹ ਇੱਕ ਆਮ ਮੁੰਡੇ ਤੋਂ ਉਹਦੀ ਤਨਖਾਹ ਦੇ ਵਿੱਚੋਂ ਵੀ ਅੱਧ ਮੰਗਦੇ ਆ।
ਪਰ ਹਾਂਜੀ ਹਾਂਜੀ, ਬਿਲਕੁਲ ਤਿਆਰ ਹੈ ਜੀ। ਹਾਂਜੀ ਹਾਂਜੀ
ਇਸ ਚੀਜ਼ ਦਾ ਨਤੀਜਾ ਇਹ ਨਿਕਲਦਾ ਕਿ ਤੁਹਾਨੂੰ ਨੋਟਿਸ ਆਉਂਦਾ, ਨੋਟਿਸ ਦੇ ਵਿੱਚ ਪੱਚੀ ਲੱਖ ਰੁਪਏ ਦੀ ਮੰਗ ਕੀਤੀ ਜਾਂਦੀ ਹੈ ਕਿ ਮੇਰੀ ਮਾਨਹਾਨੀ ਜਿਹੜੀ ਹੋਈ ਹੈ, ਮੇਰਾ ਮੇਰੇ ਮਾਣ ਨੂੰ ਠੇਸ ਪਹੁੰਚੀ ਹੈ ਤੁਹਾਡੇ ਕਰਕੇ, ਕਿਉਂਕਿ ਉਹਨਾਂ ਦਾ ਦਬਦਬਾ ਦਿੱਲੀ ਦਰਬਾਰ ਤੱਕ ਵੀ ਹੈ ਤੇ ਉਹਨਾਂ ਨੇ ਆਪਣੀ ਦਬਾਅ ਕਰਕੇ ਮੰਨ ਲਓ ਤੁਸੀਂ ਕਹਿੰਦੇ ਹੋ ਕਿ ਆਪਦਾ ਕੇਸ ਹੈ ਜਿਹੜਾ ਰਫੂ ਦਫੂ ਕੀਤਾ ਹੈ।
ਹਾਂਜੀ ਹਾਂਜੀ ਹਾਂਜੀ
ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਇਸ ਲਈ ਕੀ ਕੁਝ ਕਰ ਰਹੇ ਹੋ?
ਹਾਂਜੀ। ਆਉਣ ਵਾਲੇ ਦਿਨਾਂ ਦੇ ਵਿੱਚ ਪਹਿਲਾਂ ਤਾਂ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵੀ ਵਿਜੀਲੈਂਸ ਬਿਊਰੋ ਵੱਲੋਂ ਇਹ ਕਾਰਵਾਈ ਸ਼ੁਰੂ ਕੀਤੀ ਜਾਂਦੀ ਹੈ, ਠੀਕ ਹੈ। ਵਿਜੀਲੈਂਸ ਬਿਊਰੋ ਦੇ ਵਿੱਚ ਮੇਰੇ ਬਿਆਨ ਹੁੰਦੇ ਆ, ਰਿਕਾਰਡਿੰਗ ਦੀ ਟਰਾਂਸਕ੍ਰਿਪਟ ਹੁੰਦੀ ਹੈ। ਟਰਾਂਸਕ੍ਰਿਪਟ ਦੇ ਵਿੱਚ ਵੀ ਉਹ ਪੈਸਿਆਂ ਦੀ ਮੰਗ ਬਰਕਰਾਰ ਸੀ। ਟਰਾਂਸਕ੍ਰਿਪਟ ਦੇ ਵਿੱਚ ਵੀ ਸ਼ੋਅ ਹੁੰਦਾ ਸੀ ਵੀ ਇਹਨਾਂ ਵੱਲੋਂ ਪੈਸੇ ਦੀ ਮੰਗ ਕੀਤੀ ਜਾ ਰਹੀ ਹੈ ਨੌਕਰੀ ਦੇ ਬਦਲੇ। ਪਰੰਤੂ ਹੁਣ ਜਿਹੜੀ ਦੇਖਣ ਯੋਗ ਗੱਲ ਇਹ ਹੈ, ਸੋਚਣ ਯੋਗ ਜਿਹੜੀ ਗੱਲ ਇਹ ਹੈ ਵੀ ਮੇਰੇ ਵੱਲੋਂ ਦਰਖਾਸਤ ਦਿੱਤੀ ਵਿਜੀਲੈਂਸ ਬਿਊਰੋ ਬਠਿੰਡਾ ਨੂੰ, ਉਹਦੇ ਵਿੱਚ ਇਕੱਲੇ ਮੇਰੇ ਬਿਆਨ ਹੋਏ, ਬਲਕਿ ਮੇਰੇ ਮਾਤਾ ਪਿਤਾ ਦੇ ਇਹਨਾਂ ਨਾਲ ਰਿਕਾਰਡਿੰਗ ਵਗੈਰਾ ਸੀ।
ਹਾਂ, ਤੁਸੀਂ ਉਦੋਂ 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 ਜ਼ਿਕਰ ਕੀਤਾ, ਇਹਨਾਂ ਨਾਲ ਰਿਕਾਰਡਿੰਗ ਹੈਗੀ ਆ ਉਸ ਚੀਜ਼ ਦੀ, ਤੇ ਮਤਲਬ ਇਹਨਾਂ ਦਾ ਕੋਈ ਬਿਆਨ ਨਹੀਂ ਲਿਆ ਗਿਆ।
ਹਾਂਜੀ ਹੈਗੀ। ਮੇਰੇ ਮਾਤਾ ਪਿਤਾ ਦਾ ਕੋਈ ਬਿਆਨ ਨਹੀਂ ਲਿਆ। ਵਿਜੀਲੈਂਸ ਬਿਊਰੋ ਵੱਲੋਂ ਮੈਨੂੰ ਜਿਹੜਾ ਜਾਂਚ ਦੇ ਵਿੱਚ ਵੀ ਮੈਨੂੰ ਸ਼ਾਮਲ ਨਹੀਂ ਕੀਤਾ ਗਿਆ। ਇੱਕ ਵਾਰ ਵੀ ਮੈਨੂੰ ਵਿਜੀਲੈਂਸ ਬਿਊਰੋ ਵੱਲੋਂ ਕੋਈ ਵੀ ਨੋਟਿਸ ਜਾਂ ਕੋਈ ਮੈਨੂੰ ਸੱਦਾ ਕੋਈ ਨਹੀਂ ਆਇਆ ਵੀ ਇਸ ਜਾਂਚ ਪੜਤਾਲ ਦੇ ਵਿੱਚ ਮੈਨੂੰ ਸ਼ਾਮਲ ਕਰਨ ਵਾਸਤੇ। ਪਰੰਤੂ ਉਸ ਤੋਂ ਬਾਅਦ ਇਹਨਾਂ ਨੇ ਮਤਲਬ ਆਪਣੀ ਸਿਆਸੀ ਪਾਵਰ ਵਰਤਦੇ ਹੋਏ ਇਹਨਾਂ ਨੇ ਆਪਣਾ ਜਿਹੜਾ ਹੈਗਾ ਉਸ ਕੇਸ ਨੂੰ ਜਿਹੜਾ ਹੈਗਾ ਰਫਾ ਦਫਾ ਕਰਵਾ ਦਿੱਤਾ। ਉਸ ਤੋਂ ਬਾਅਦ ਮੈਂ ਇੱਕ ਹਫ਼ਤਾ ਪਹਿਲਾਂ ਮੁੱਖ ਮੰਤਰੀ ਸਾਹਿਬ ਬਠਿੰਡੇ ਆਏ ਸੀ, ਹਾਂਡੀ ਹੋਟਲ ਦੇ ਵਿੱਚ ਸਰਪੰਚਾਂ ਦੀ ਮੀਟਿੰਗ ਸੀ। ਉਸ ਦਿਨ ਵੀ ਮੈਂ ਮੁੱਖ ਮੰਤਰੀ ਸਾਹਿਬ ਨੂੰ ਮਿਲਣਾ ਚਾਹਿਆ, ਆਪਣੀ ਆਵਾਜ਼ ਨੂੰ ਬੁਲੰਦ ਕਰਨਾ ਚਾਹਿਆ। ਉੱਥੇ ਵੀ ਉਹ ਮੇਰੇ ਉੱਪਰ ਸ਼ੱਕੀ ਨਜ਼ਰ ਨਾਲ, ਜਿਹੜੇ ਰਕੇਸ਼ਪੁਰੀ ਚੇਅਰਮੈਨ ਤੇ ਇੱਕ ਇਹਨਾਂ ਦੇ ਨਾਲ ਇੱਕ ਹੋਰ ਚੇਅਰਮੈਨ ਆ, ਉਹ ਮੇਰੇ ਉੱਪਰ ਸ਼ੱਕੀ ਨਜ਼ਰ ਨਾਲ ਦੇ ਮੰਨ ਲਓ ਦੇਖ ਰਹੇ ਸੀ। ਉੱਥੇ ਵੀ ਮੈਨੂੰ ਇਹਨਾਂ ਵੱਲੋਂ ਮਾਇਕ ਨਹੀਂ ਦਵਾਇਆ ਗਿਆ।
ਮਤਲਬ ਮਤਲਬ ਕੋਸ਼ਿਸ਼ ਉਹਨਾਂ ਦੀ ਕਾਮਯਾਬ ਰਹੀ ਕਿ ਤੁਸੀਂ ਭਰੀ ਮੀਟਿੰਗ ਦੇ ਵਿੱਚ ਕੋਈ ਇਸ ਤਰ੍ਹਾਂ ਦਾ ਸਵਾਲ ਖੜਾ ਨਾ ਕਰਦੇ ਹੋ, ਕਿਉਂਕਿ ਉਹ ਗੱਲ ਉਹਨਾਂ ਤੇ ਆਉਂਦੀ ਸੀ।
ਪਰੰਤ ਹਾਂਜੀ ਹਾਂਜੀ ਨਾ ਕਰਦੇ ਆਉਂਦੀ ਸੀ। ਹਾਂਜੀ,
ਮਤਲਬ ਆਉਣ ਵਾਲਾ ਪਲਾਨ ਤੁਸੀਂ ਕੁਝ ਸੀਐਮ ਸਾਹਿਬ ਨੂੰ, ਸਰਕਾਰ ਨੂੰ ਕੁਝ ਸਮਾਂ, ਟਾਈਮ ਬਾਉਂਡ ਕੋਈ ਦੇਣਾ ਚਾਹੁੰਦੇ ਹੋ ਕਿ ਮਤਲਬ ਕਿ ਝੰਡਾ ਬੁਲੰਦ ਕਰਨਾ ਹੀ ਹੈ ਥੋੜੇ ਦਿਨਾਂ 'ਚ?
ਮੇਰੀ ਤਾਂ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਤੇ ਵਿਜੀਲੈਂਸ ਬਿਊਰੋ ਬਠਿੰਡਾ ਨੂੰ ਮੇਰੀ ਤਾਂ ਇੱਕ ਇਹੀ ਬੇਨਤੀ ਹੈ ਵੀ ਜਿਹੜੀ ਮੇਰੀ ਮੇਰੇ ਵੱਲੋਂ ਰਕੇਸ਼ਪੁਰੀ ਚੇਅਰਮੈਨ ਅਤੇ ਜ਼ਿਲ੍ਹਾ ਅਤੇ ਸਾਡੇ ਸਰਪੰਚ ਕਾਲ ਝਰਾਣੀ ਤੋਂ ਸੁਖਬੀਰ ਕੌਰ ਦੇ ਖਿਲਾਫ ਜਿਹੜੀ ਮੈਂ ਵਿਜੀਲੈਂਸ ਬਿਊਰੋ ਦੇ ਵਿੱਚ ਐਪਲੀਕੇਸ਼ਨ ਦਿੱਤੀ ਸੀ, ਉਸ ਉੱਪਰ ਮੈਂ ਨਿਰਪੱਖ ਜਿਹੜੀ ਹੈਗੀ ਆ ਜਾਂਚ ਦੀ ਮੰਗ ਕਰਦਾ। ਨਿਰੋਲ ਜਾਂਚ ਹੋਵੇ, ਕਿਸੇ ਆਪਣੇ ਜਿਹੜੇ ਹੈਗੇ ਆ ਹੋਰ ਅਫਸਰ ਰਾਹੀਂ ਜਾਂ ਕੋਈ ਰਿਟਾਇਰਡ ਅਫਸਰ ਰਾਹੀਂ ਇਹਦੀ ਜਾਂਚ ਹੋਵੇ, ਨਾ ਕਿ ਇਹਦੇ ਵਿੱਚ ਬਠਿੰਡਾ ਵਿਜੀਲੈਂਸ ਬਿਊਰੋ ਵੱਲੋਂ ਇਸ ਦੀ ਜਾਂਚ ਨਾ ਕਰਵਾਈ ਜਾਵੇ, ਕਿਉਂਕਿ ਉਸ ਕੇਸ ਦੇ ਵਿੱਚ ਬਹੁਤ ਸਾਰੀ ਸੱਚਾਈ ਸਾਹਮਣੇ ਆਉਣੀ ਹੈ। ਸੋ ਮੇਰੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਨੂੰ ਇਹੀ ਬੇਨਤੀ ਹੈ ਵੀ ਇਸ ਕੇਸ ਉੱਪਰ ਗੌਰ ਕਰਕੇ ਇੱਕ ਤੁਹਾਡੇ ਆਪ ਵਰਕਰ ਜੋ ਪਿਛਲੇ ਦੋ ਸਾਲਾਂ ਤੋਂ ਆਪਣੀ ਲੜਾਈ ਲੜਦਾ ਆ ਰਿਹਾ ਹੈ, ਤੁਸੀਂ ਉਸ ਦਾ ਸਾਥ ਦੇ ਕੇ ਇੱਕ ਪੰਜਾਬ ਦੇ ਵਿੱਚ ਭ੍ਰਿਸ਼ਟਾਚਾਰ ਦੇ ਖਿਲਾਫ ਜਿਹੜੀ ਲਹਿਰ ਚਲਾਈ ਹੋਈ ਹੈ ਉਸ ਨੂੰ ਕਾਮਯਾਬ ਬਣਾਉਣ ਦੀ ਕੋਸ਼ਿਸ਼ ਕਰਨ। ਮੇਰੇ ਵੱਲੋਂ ਇਹੀ ਬੇਨਤੀ ਹੈ।
ਜੇ ਜੇਕਰ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਤੁਹਾਡਾ ਅਗਲਾ ਪਲਾਨ ਕੀ ਹੈ?
ਅਗਰ ਜੇ ਕੋਈ ਕਾਰਵਾਈ ਨਹੀਂ ਹੁੰਦੀ ਤਾਂ ਮੈਂ ਇਹਦੇ ਖਿਲਾਫ ਜਿਹੜਾ ਹੈਗਾ ਗਾ ਸਖਤ ਜਿਹੜਾ ਰੋਸ ਪ੍ਰਦਰਸ਼ਨ ਕੋਈ ਵੀ ਪਿੰਡ ਪੱਧਰ ਤੇ ਇਕੱਠ ਵੀ ਕਰਾਂਗਾ ਤੇ ਹਾਈ ਕੋਰਟ ਤੱਕ ਵੀ ਮੈਂ ਆਪਦੀ ਜਿਹੜਾ ਹੈਗਾ ਪਹੁੰਚ ਕਰਾਂਗਾ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਤੇ ਨਾਲ ਹੀ ਪੰਜਾਬ ਸਰਕਾਰ ਨੂੰ, ਖਾਸ ਕਰਕੇ ਮੁੱਖ ਮੰਤਰੀ ਸਾਹਿਬ ਨੂੰ, ਕਿਉਂਕਿ ਮੈਂ ਵੀ ਚਾਹੇ ਕੋਈ ਗਿਲੇ ਸ਼ਿਕਵੇ ਹੋਣ, ਨਾਰਾਜ਼ਗੀ ਹੋਵੇ, ਜੇ ਅੱਜ ਅਸੀਂ ਬੋਲਦੇ ਹਾਂ ਤਾਂ ਲੋਕਾਂ ਦੀ ਆਵਾਜ਼ ਬਣਦੇ ਹਾਂ, ਤਾਂ ਕਿਤੇ ਨਾ ਕਿਤੇ ਉਹਨਾਂ ਟਾਈਮਾਂ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਸਾਨੂੰ, ਮੈਂ ਵੀ ਉਹਨਾਂ ਤੋਂ ਪ੍ਰਭਾਵਿਤ ਸੀ ਤੇ ਮੈਂ ਵੀ ਉਹਨਾਂ ਦੇ ਨਾਲ ਕੰਮ ਕੀਤਾ ਹੋਇਆ, ਤੇ ਮੈਂ ਉਹਨਾਂ ਤੋਂ, ਪੂਰੀ ਸਰਕਾਰ ਤੋਂ, ਪ੍ਰਸ਼ਾਸਨ ਤੋਂ ਅਸੀਂ ਵੀ ਮੰਗ ਕਰਦੇ ਹਾਂ ਕਿ ਜੇਕਰ ਕਿਸੇ ਆਮ ਘਰ ਦੇ ਮੁੰਡੇ ਨਾਲ, ਆਮ ਤੁਹਾਡੇ ਵਰਕਰ ਨਾਲ ਇਸ ਤਰ੍ਹਾਂ ਐਡਾ ਵੱਡਾ ਧੱਕਾ ਹੋਇਆ ਤਾਂ ਉਸ ਦੀ ਨਿਰਪੱਖ ਜਾਂਚ ਜਿਹੜੀ ਉਹ ਕਰਵਾਈ ਜਾਵੇ, ਤਾਂ ਕਿ ਆਉਣ ਵਾਲੇ ਟਾਈਮ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਜਿਹੜੀ ਕੋਸ਼ਿਸ਼ ਨਾ ਕਰੇ, ਕਿਉਂਕਿ ਕੋਈ ਵੀਹ ਬਾਈ ਹਜ਼ਾਰ ਰੁਪਈਆ ਕੋਈ ਜ਼ਿਆਦਾ ਨਹੀਂ ਹੁੰਦਾ ਇੱਕ ਛੋਟੇ ਜਿਹੇ ਪਰਿਵਾਰ ਨੂੰ ਪਾਲਣਾ, ਆਪਣੇ ਬੱਚਿਆਂ ਨੂੰ ਪਾਲਣਾ, ਤੇ ਉਹ ਬਹੁਤ ਥੋੜੀ ਰਕਮ ਹੁੰਦੀ ਹੈ।
ਹਾਂਜੀ।
ਬੰਦਾ ਮਿਹਨਤ ਕਰਦਾ, ਘਰੋਂ ਚੱਲ ਕੇ ਜਾਂਦਾ ਤਾਂ ਉਹਨੂੰ ਕੋਈ ਆਸ ਉਮੀਦ ਹੁੰਦੀ ਹੈ, ਤੇ ਜੇ ਉਹਦਾ ਅੱਧ ਵੱਢ ਲਿਆ ਜਾਵੇ ਤਾਂ ਉਹਦੇ ਕੋਲੇ ਰਹਿੰਦਾ ਹੀ ਕੁਛ ਨਹੀਂ। ਤਾਂ ਅਸੀਂ ਵੀ ਉਮੀਦ ਕਰਦੇ ਹਾਂ, ਆਸ ਕਰਦੇ ਹਾਂ ਤੇ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਇਸ ਪੋਸਟ ਨੂੰ ਸ਼ੇਅਰ ਕਰਕੇ ਸੀਐਮ ਸਾਹਿਬ ਤੱਕ ਪਹੁੰਚਾਇਆ ਜਾਵੇ, ਤਾਂ ਜੋ ਜਤਿੰਦਰ ਸਿੰਘ ਸੋਹਲ ਦੀ ਆਵਾਜ਼ ਜਿਹੜੀ ਆ ਲੋਕਾਂ ਦੀ ਆਵਾਜ਼ ਬਣ ਕੇ ਅ, ਇਸ ਦਾ ਜਿਹੜਾ ਸਹੀ ਅ, ਮਤਲਬ ਰਿਜ਼ਲਟ ਜਿਹੜਾ ਇਹਨੂੰ ਅ, ਨਤੀਜਾ ਜਿਹੜਾ ਉਹ ਮਿਲੇ ਤੇ ਸਖਤ ਤੋਂ ਸਖਤ ਕਾਰਵਾਈ ਜੇ ਦੋਸ਼ੀ ਨੇ ਅ, ਰਕੇਸ਼ਪੁਰੀ ਜੀ ਤਾਂ ਉਹਨਾਂ ਤੇ ਤੇ ਉਹ ਸੰਬੰਧਿਤ ਸਰਪੰਚ ਤੇ ਹੋਵੇ ਤੇ ਇਹਨੂੰ ਇਨਸਾਫ ਮਿਲੇ। ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।